ਰਾਤ ਨੂੰ ਦੁੱਧ ਪੀਣ ਵਾਲੇ ਹੋ ਜਾਓ ਸਾਵਧਾਨ, ਦੁੱਧ ਨੇ ਉਜਾੜ ਦੇਣਾ ਸੀ ਸਾਰਾ ਟੱਬਰ। ਅਕਸਰ ਹੀ ਬਹੁਤ ਸਾਰੇ ਘਰਾਂ ਵਿੱਚ ਜਦੋਂ ਕੋਈ ਵੀ ਚੀਜ਼ ਗਰਮ ਕੀਤੀ ਜਾਂਦੀ ਏ ਤਾਂ ਉਸ ਨੂੰ ਢੱਕਿਆ ਨਹੀਂ ਜਾਂਦਾ, ਪਰ ਜੇ ਤੁਸੀਂ ਵੀ ਇਹ ਕੁਝ ਕਰਦੇ ਹੋ ਤਾਂ ਇਸ ਵੀਡੀਓ ਨੂੰ ਇੱਕ ਵਾਰ ਧਿਆਨ ਨਾਲ ਜ਼ਰੂਰ ਦੇਖ ਲਿਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਛਿਪਕਲੀ ਦੁੱਧ ਵਿੱਚ ਡਿੱਗੀ ਦਿਖਾਈ ਦੇ ਰਹੀ ਏ। ਦਰਅਸਲ ਇਸ ਪਰਿਵਾਰ ਦੀ ਔਰਤ ਜਦੋਂ ਰਾਤ ਨੂੰ ਦੁੱਧ ਗਰਮ ਕਰਨ ਲਈ ਗੈਸ ਉੱਪਰ ਧਰ ਕੇ ਬਿਨਾਂ ਢਕੇ ਹੀ ਕਮਰੇ ਵਿੱਚ ਕੁਝ ਕਰਨ ਲਈ ਗਈ ਅਤੇ ਜਦੋਂ ਉਸਨੇ ਆ ਕੇ ਦੇਖਿਆ ਤਾਂ ਦੁੱਧ ਵਿੱਚ ਇੱਕ ਛਿਪਕਲੀ ਡਿੱਗੀ ਪਈ ਸੀ, ਜੋ ਕਿ ਹਜੇ ਜਿਉਂਦੀ ਸੀ। ਜੇ ਦੁੱਧ ਗਰਮ ਹੁੰਦਾ ਤਾਂ ਇਹ ਛਿਪਕਲੀ ਵਿੱਚ ਹੀ ਮਰ ਜਾਣੀ ਸੀ, ਜਿਸ ਦਾ ਕਿ ਇਸ ਔਰਤ ਨੂੰ ਪਤਾ ਨਹੀਂ ਲੱਗਣਾ ਸੀ, ਅਤੇ ਜੇ ਇਹ ਦੁੱਧ ਇਸੇ ਤਰ੍ਹਾਂ ਵਰਤ ਲੈਂਦੀ ਤਾਂ ਕੋਈ ਵੀ ਵੱਡਾ ਭਾਣਾ ਵਾਪਰ ਸਕਦਾ ਸੀ। ਛਿਪਕਲੀ ਜਿਉਂਦੀ ਹੋਣ ਕਰਕੇ ਇਸ ਦਾ ਪਤਾ ਲੱਗ ਗਿਆ। ਸੋ ਤੁਸੀਂ ਵੀ ਕਦੇ ਵੀ ਇਹ ਅਣਗਹਿਲੀ ਨਾ ਕਰੋ, ਜਦੋਂ ਵੀ ਕੋਈ ਚੀਜ਼ ਗਰਮ ਕਰਦੇ ਹੋ ਜਾਂ ਬਣਾਉਂਦੇ ਹੋ ਜਾਂ ਤਾਂ ਉਸਦੇ ਕੋਲ ਖੜੋ, ਜੇਕਰ ਕਿਤੇ ਜਾਣਾ ਹੁੰਦਾ ਹੈ ਤਾਂ ਉਸ ਨੂੰ ਢੱਕ ਕੇ ਜ਼ਰੂਰ ਜਾਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਪਰਿਵਾਰ ਤੱਕ ਪਹੁੰਚਦੀ ਜ਼ਰੂਰ ਕਰਿਓ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।